ਭਾਗੀ ਔਰ ਬੜੀ ਦੁਖਦਾਇਕ ਖਬਰ ਹੈ ਕਿ ਖਾਨਕੋਟ ਇਲਾਕੇ ਦੇ ਵਿੱਚ ਗੰਦਾ ਪਾਣੀ ਪੀਣ ਦੇ ਕਾਰਨ ਕਾਫੀ ਵੱਡੇ ਪੱਧਰ ਤੇ ਲੋਕ ਬਿਮਾਰ ਹੋਏ ਔਰ ਜਿਹੜੇ ਕੁਝ ਲੋਕ ਬਿਮਾਰ ਹੋਏ, ਉਹਨਾਂ ਦੇ ਵਿੱਚੋਂ ਤਿੰਨ ਚਾਰ ਲੋਕਾਂ ਨੂੰ ਆਪਣੀ ਜਿਹੜਾ ਸੀਗਾ ਉਹ ਅ, ਜਾਨ ਜਿਹੜੀ ਆ ਉਹ ਗਵਾਉਣੀ ਪਈ ਹੈ। ਔਰ ਇਹ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਆ, ਪ੍ਰਸ਼ਨ ਜਿਹੜੇ ਆ, ਉਹ ਅੱਜ ਪੰਜਾਬ ਸਰਕਾਰ ਤੇ ਜਿਹੜਾ ਲੋਕਲ ਸਿਵਲ ਪ੍ਰਸ਼ਾਸਨ ਹੈ ਉੱਤੇ ਖੜੇ ਹੋ ਰਹੇ ਆ। ਜਿੱਥੇ ਇਹ ਅ, ਪਾਣੀ ਦੀ ਲੀਕੇਜ ਦੀ ਪਾਈਪ ਜਿਹੜੀ ਰਿਪੋਰਟ ਕੀਤੀ ਗਈ ਉੱਥੋਂ ਦੇ ਲੋਕਾਂ ਦੇ ਵਸਨੀਕਾਂ ਵੱਲੋਂ, ਉਹਨੂੰ ਮੇਰੇ ਖਿਆਲ ਸੈਨੀਟੇਸ਼ਨ ਵਿਭਾਗ ਨੇ ਬੜਾ ਲਾਈਟਲੀ ਲਿਆ। ਸੈਨੀਟੇਸ਼ਨ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਸੀ ਉਹ ਜਿਹੜਾ ਸੀਵਰੇਜ ਦਾ ਪਾਣੀ ਸੀਗਾ, ਉਹ ਜਿਹੜਾ ਪੀਣ ਯੋਗ ਪਾਣੀ ਸੀਗਾ, ਉਹਦੇ ਵਿੱਚ ਸਫਾ- ਸਾਫ਼ ਪਾਣੀ ਦੇ ਵਿੱਚ ਮਿਕਸ ਹੋਇਆ। ਮਿਕਸ ਹੋਣ ਤੋਂ ਬਾਅਦ ਜਿਹੜਾ ਉਹ ਡਾਇਰੀਆ ਜਿਹੜਾ ਉੱਥੇ ਫੈਲ ਗਿਆ। ਔਰ ਅੱਜ ਜਿੱਥੇ ਮੇਰੇ ਖਿਆਲ 'ਚ ਇੱਕ ਸਖਤ ਕਾਰਵਾਈ ਜਿਹੜੀ ਸੈਨੀਟੇਸ਼ਨ ਵਿਭਾਗ ਦੇ ਖਿਲਾਫ ਕਰਨੀ ਬਣਦੀ ਹੈ, ਉਹਦਾ ਇੱਕ ਐਗਜ਼ੈਂਪਲਰੀ ਸੈੱਟ ਜਿਹੜਾ ਨਾ ਪਨਿਸ਼ਮੈਂਟ ਉਹ ਸੈੱਟ ਹੋਣੀ ਚਾਹੀਦੀ ਹੈ। ਔਰ ਉਸ ਦੇ ਨਾਲ ਨਾਲ ਜਿਹੜਾ ਦੂਜਾ ਜਿਹੜੇ ਬੰਦੇ ਅ, ਜਿਨ੍ਹਾਂ ਦੇ ਡੈਥਸ ਰਿਪੋਰਟ ਹੋਈਆਂ ਨੇ, ਉਹਨਾਂ ਦੇ ਵਾਰਸਾਂ ਨੂੰ, ਉਹਨਾਂ ਦੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਹੈ ਯੋਗ ਜਿਹੜਾ ਮੁਆਵਜ਼ਾ ਹੈ, ਉਹ ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਉਹਨਾਂ ਨੂੰ ਮੁਆਵਜ਼ਾ ਜਿਹੜਾ ਵੱਧ ਤੋਂ ਵੱਧ ਉਹਨਾਂ ਪਰਿਵਾਰਾਂ ਨੂੰ ਦੇਣਾ ਚਾਹੀਦਾ ਹੈ। ਔਰ ਜਿੱਥੋਂ ਤੱਕ ਮੈਂ ਇੱਥੇ ਹੁਣ ਵਿਜ਼ਿਟ ਕੀਤਾ ਇਸ ਹਸਪੀਟਲ ਸੀਐਚਸੀ ਦਾ, ਡਾਕਟਰ ਸਾਹਿਬ ਮੇਰੇ ਨਾਲ ਨੇ, ਚੰਗਾ ਟ੍ਰੀਟਮੈਂਟ ਉਹਨਾਂ ਦਾ ਦੇਖ ਰਹੇ ਆ, ਕਰ ਰਹੇ ਆ ਔਰ ਉਹ ਬੰਦੇ ਜਿਹੜੇ ਹੁਣ ਦਾਖਲ ਹੋਏ ਆ, ਉਹ ਅੰਡਰ ਟ੍ਰੀਟਮੈਂਟ, ਉਹ ਹੁਣ ਥੋੜਾ ਸਟੇਬਲ ਕੰਡੀਸ਼ਨ ਦੇ ਵਿੱਚ ਨੇ। ਔਰ ਮੈਂ ਇਹੋ ਹੀ ਆਸ ਔਰ ਉਮੀਦ ਕਰਦਾ ਕਿ ਡਾਕਟਰ ਸਾਹਿਬ ਦੇ ਨਾਲ ਉਹਨਾਂ ਦੀ ਟੀਮ ਸਾਰੀ ਜਿਹੜੀ ਹੈ ਉਹਨਾਂ ਦਾ ਚੰਗਾ ਟ੍ਰੀਟਮੈਂਟ ਕਰ ਰਹੀ ਹੈ ਔਰ ਚੰਗੀ ਉਹਨਾਂ ਦੀ ਜਿਹੜੀ ਹੈ ਦੇਖਭਾਲ ਕਰਕੇ ਜਲਦੀ ਉਹ ਸਿਹਤ ਸਿਹਤਮੰਦ ਹੋ ਕੇ ਵਾਪਸ ਆਪਣੇ ਘਰਾਂ ਨੂੰ ਪਰਤਣਗੇ। ਔਰ ਜਿਹੜਾ ਇਹ ਸੈਨੀਟੇਸ਼ਨ ਵਿਭਾਗ ਹੈ, ਇਹ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਕਾਰਪੋਰੇਸ਼ਨ ਵਿਭਾਗ ਜਿਹੜਾ ਉਹ ਸਾਫ਼ ਪੀਣ ਯੋਗ ਪਾਣੀ ਹੈ ਉਹਦੀ ਜਿਹੜੀ ਹੈ ਉਹਨੂੰ ਤਰੀਕੇ ਦੇ ਨਾਲ ਆਪਣਾ ਜਿਹੜਾ ਹੈ ਉਹਨੂੰ ਠੀਕ ਠਾਕ ਕਰਨਗੇ ਔਰ ਜਿੱਥੇ ਜਿੱਥੇ ਲੀਕੇਜ ਹੈ ਉਹਨੂੰ ਦਰੁਸਤ ਕਰਨਗੇ।